ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਬਿਆਨਣ ਦਾ ਜੋ ਸਿਲਸਿਲਾ ਆਪਾਂ ਸ਼ੁਰੂ ਕੀਤਾ ਹੈ, ਅੱਜ ਇੱਕ ਹੋਰ ਐਪੀਸੋਡ ਰਾਜਾ ਸਾਹਿਬ ਜੀ ਦੀ ਜੀਵਨੀ ਵਿੱਚੋਂ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਦੇ ਵਿੱਚ ਪਹੁੰਚਦੇ ਨੇ। ਰਹਿਪੇ ਪਿੰਡ ਵਿੱਚ ਪਹੁੰਚਣ ਦੀ ਖਬਰ ਜਿਵੇਂ ਹੀ ਸੰਗਤਾਂ ਤੱਕ ਪਹੁੰਚਦੀ ਹੈ ਤਾਂ ਸੰਗਤਾਂ ਆਪਣੇ ਕੰਮਕਾਰ ਵਿੱਚੇ ਹੀ ਛੱਡ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਛਿੱਪ ਵਾਂਗ ਤੁਰੀਆਂ ਆਉਂਦੀਆਂ ਨੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵਾਸਤੇ ਹਰ ਕੋਈ ਆਪਣੀ ਸ਼ਰਧਾ ਮੁਤਾਬਕ ਰਸਦਾਂ ਵਸਦਾਂ ਲੈ ਕੇ ਹਾਜ਼ਰ ਹੋ ਰਿਹਾ ਹੈ। ਦੁੱਧ ਤੇ ਸ਼ਰਦਾਈ ਭਾਵੇਂ ਬਹੁਤ ਸਾਰੇ ਲੋਕ ਰਾਜਾ ਸਾਹਿਬ ਜੀ ਦੇ ਛਕਣ ਵਾਸਤੇ ਲੈ ਕੇ ਆਉਂਦੇ ਸਨ, ਪਰ ਪਾਤਸ਼ਾਹ ਛਕਦੇ ਕਿਸੇ ਕਮਾਈ ਵਾਲੇ ਦੀ ਹੀ ਸਨ। ਹਰ ਕਿਸੇ ਦਾ ਦੁੱਧ ਤੇ ਸ਼ਰਦਾਈ ਨਹੀਂ ਸੀ ਛਕਦੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇੰਨੇ ਬਲੀ ਸਨ ਕਿ ਕਈ ਕਈ ਦਿਨ ਭੋਜਨ ਨਹੀਂ ਸੀ ਛਕਦੇ ਤੇ ਭੋਜਨ ਛਕੇ ਤੋਂ ਬਿਨਾਂ ਉਸ ਪ੍ਰਮਾਤਮਾ ਦੀ ਬੰਦਗੀ ਵਿੱਚ ਲੀਨ ਰਹਿੰਦੇ ਸਨ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਣ ਵਾਲੀ ਸੰਗਤ ਜੇਕਰ ਨੇਕ ਮਨੋਕਾਮਨਾ ਲੈ ਕੇ ਆਉਂਦੀ ਤਾਂ ਰਾਜਾ ਸਾਹਿਬ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਦਿੰਦੇ, ਤੇ ਜੇ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਕੋਈ ਆਉਣ ਵਾਲਾ ਬੰਦਾ ਮਨ ਦੇ ਵਿੱਚ ਫਰੇਬ ਲੈ ਕੇ ਆਉਂਦਾ, ਝੂਠ ਲੈ ਕੇ ਆਉਂਦਾ, ਸ਼ੈਤਾਨੀ ਲੈ ਕੇ ਆਉਂਦਾ, ਤਾਂ ਪਾਤਸ਼ਾਹ ਉਸ ਦਾ ਝੂਠ ਤੇ ਫਰੇਬ ਝੱਟ ਬੁੱਝ ਲੈਂਦੇ। ਆਉਣ ਸਾਰ ਹੀ ਉਸ ਦੇ ਨਾਲ ਐਸੇ ਬਚਨ ਬਿਲਾਸ ਕਰਦੇ ਕਿ ਸਾਹਮਣੇ ਵਾਲਾ ਬੰਦਾ ਸ਼ਰਮਸਾਰ ਹੋ ਕੇ ਨਿਸ਼ਬਦ ਹੋ ਜਾਂਦਾ। ਕਿਸੇ ਦੀ ਕੋਈ ਮਜਾਲ ਨਹੀਂ ਸੀ ਕਿ ਉਹ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਅੱਗੇ ਜਾ ਕੇ ਕੋਈ ਝੂਠ ਫਰੇਬ ਦੀ ਬੁਣਤੀ ਬੁਣ ਸਕੇ। ਰਾਜਾ ਸਾਹਿਬ ਜੀ ਘਟ ਘਟ ਦੀਆਂ ਜਾਣਨ ਵਾਲੇ ਸਨ, ਮਨਾਂ ਦੀਆਂ ਜਾਣਨ ਵਾਲੇ ਸਨ। ਇਸੇ ਤਰ੍ਹਾਂ ਇੱਕ ਦਿਨ ਭਾਈ ਅਤਰ ਸਿੰਘ, ਜੋ ਰਹਿਪੇ ਪਿੰਡ ਦਾ ਰਹਿਣ ਵਾਲਾ, ਰਾਜਾ ਸਾਹਿਬ ਜੀ ਦੇ ਦਰਸ਼ਨਾਂ ਲਈ ਸਰਕੂਲਾ ਵਾਲੇ ਖੂਹ ਨੂੰ ਜਾਂਦਾ ਹੈ। ਤੁਰਿਆ ਜਾਂਦਾ ਮਨ ਦੇ ਵਿੱਚ ਵਿਚਾਰ ਕਰ ਰਿਹਾ ਹੈ ਕਿ ਘਰ ਦੇ ਆਰਥਿਕ ਹਾਲਾਤ ਬਹੁਤੇ ਵਧੀਆ ਨਹੀਂ, ਪਰ ਮੇਰੇ ਮਨ ਦਾ ਖਿਆਲ ਹੈ, ਮੇਰੇ ਮਨ ਦੀ ਇੱਛਾ ਹੈ ਕਿ ਮੈਂ ਘਰ ਦੇ ਵਿੱਚ ਇੱਕ ਬਹੁਤ ਸੋਹਣੀ ਘੋੜੀ ਰੱਖਣਾ ਚਾਹੁੰਦਾ ਹਾਂ, ਘੋੜੀ ਦੀ ਸਵਾਰੀ ਕਰਨਾ ਚਾਹੁੰਦਾ ਹਾਂ, ਪਰ ਆਰਥਿਕ ਹਾਲਾਤ ਮੈਨੂੰ ਇਹ ਰੱਖਣ ਲਈ ਇਜਾਜ਼ਤ ਨਹੀਂ ਦਿੰਦੇ। ਤੁਰਿਆ ਜਾਂਦਾ ਹੈ, ਮਨ ਦੇ ਵਿੱਚ ਖਿਆਲਾਂ ਦੀ ਬੁਣਤੀ ਬੁਣਦਾ ਜਾ ਰਿਹਾ ਹੈ। ਉਧਰ ਰਾਜਾ ਸਾਹਿਬ ਜੀ ਤਾਂ ਦਿਲਾਂ ਦੀਆਂ ਜਾਣ ਲੈਂਦੇ ਸਨ। ਜਿਵੇਂ ਹੀ ਰਾਜਾ ਸਾਹਿਬ ਜੀ ਦੇ ਸਨਮੁਖ ਪਹੁੰਚਦਾ ਹੈ, ਰਾਜਾ ਸਾਹਿਬ ਜੀ ਦੇ ਚਰਨਾਂ ਨੂੰ ਹੱਥ ਲਾ ਕੇ ਸਤਿਕਾਰ ਭੇਟ ਕਰਦਾ ਹੈ, ਤਾਂ ਰਾਜਾ ਸਾਹਿਬ ਜੀ ਅਤਰ ਸਿੰਘ ਦੇ ਦਿਲ ਦੀ ਜਾਣ ਲੈਂਦੇ ਨੇ। ਅੱਗੋਂ ਕਹਿੰਦੇ ਨੇ, ਅਤਰ ਸਿਆਂ, ਘੋੜੀ ਰੱਖ ਲਈਦੀ ਹੈ ਤੇ ਵੱਡੇ ਵੱਡੇ ਲੋਕਾਂ, ਵੱਡੇ ਵੱਡੇ ਆਦਮੀਆਂ ਦੇ ਨਾਲ ਮਿੱਤਰਚਾਰਾ ਪਾ ਲਈਦਾ ਹੈ।
ਦਰਗਾਹੀ ਹੁਕਮ ਹੋ ਚੁੱਕਿਆ ਹੈ। ਭਾਈ ਅਤਰ ਸਿੰਘ ਦੀ ਮੁਰਾਦ ਉਸ ਇਲਾਹੀ ਦਰਬਾਰ ਦੇ ਵਿੱਚ ਸੁਣੀ ਜਾ ਚੁੱਕੀ ਹੈ। ਪਾਤਸ਼ਾਹ ਨੇ ਬਚਨ ਬਿਲਾਸ ਕਰਕੇ ਭਾਈ ਅਤਰ ਸਿੰਘ ਨੂੰ ਇਸ਼ਾਰਾ ਕਰ ਦਿੱਤਾ ਹੈ। ਥੋੜੇ ਸਮੇਂ ਬਾਅਦ ਕਹਿੰਦੇ ਭਾਈ ਅਤਰ ਸਿੰਘ ਦੀ ਦੋਸਤੀ ਮੁਕੰਦਪੁਰ ਦੇ ਸਰਦਾਰਾਂ ਦੇ ਨਾਲ ਹੋ ਗਈ। ਮੁਕੰਦਪੁਰ ਦੇ ਸਰਦਾਰ ਭਾਈ ਕੁਲਦੀਪ ਸਿੰਘ ਹੋਣੀ ਆਰਥਿਕ ਪੱਖੋਂ ਬਹੁਤ ਹੀ ਮਜ਼ਬੂਤ ਸਨ, ਬਹੁਤ ਹੀ ਖੁਸ਼ਹਾਲ ਸਨ, ਰਜਵਾੜੇ ਸਨ ਤੇ ਘੋੜੀਆਂ ਰੱਖਣ ਦੇ ਸ਼ੌਕੀਨ ਹੁੰਦੇ ਸਨ। ਕਹਿੰਦੇ ਨੇ ਭਾਈ ਅਤਰ ਸਿੰਘ ਦਾ ਤੇ ਮੁਕੰਦਪੁਰ ਵਾਲੇ ਸਰਦਾਰਾਂ ਦਾ ਪਿਆਰ ਇੰਨਾ ਗੂੜ੍ਹਾ ਪੈ ਗਿਆ ਕਿ ਉਸ ਮਿੱਤਰਚਾਰੇ ਦੇ ਵਿੱਚ ਭਾਈ ਕੁਲਦੀਪ ਸਿੰਘ ਹੋਣੀ ਸਰਦਾਰਾਂ ਨੇ ਕਾਲੇ ਰੰਗ ਦੀ ਘੋੜੀ ਭਾਈ ਅਤਰ ਸਿੰਘ ਨੂੰ ਇੱਕ ਤੋਹਫੇ ਵਜੋਂ ਦੇ ਦਿੱਤੀ। ਰਾਜਾ ਸਾਹਿਬ ਜੀ ਦੇ ਕੀਤੇ ਹੋਏ ਬਚਨ ਪੂਰੇ ਹੋ ਗਏ। ਭਾਈ ਅਤਰ ਸਿੰਘ ਉਸ ਘੋੜੀ ਨੂੰ ਲੈ ਕੇ ਆਉਂਦਾ ਹੈ, ਘਰ ਲਿਆ ਕੇ ਉਸ ਘੋੜੀ ਨੂੰ ਬੰਨ੍ਹ ਲੈਂਦਾ ਹੈ ਤੇ ਰਾਜਾ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਹੈ ਕਿ ਪਾਤਸ਼ਾਹ, ਤੁਸੀਂ ਮੇਰੇ ਮਨ ਦੀ ਮੁਰਾਦ ਪੂਰੀ ਕਰ ਦਿੱਤੀ। ਰਾਜਾ ਸਾਹਿਬ ਜੀ ਦੇ ਕੀਤੇ ਹੋਏ ਬਚਨ ਪੂਰੇ ਹੋਏ। ਭਾਈ ਅਤਰ ਸਿੰਘ ਕਹਿੰਦੇ ਜਿੰਨਾ ਚਿਰ ਜਿਉਂਦਾ ਰਿਹਾ, ਭਾਵੇਂ ਉਸ ਦੇ ਉੱਤੇ ਕੋਈ ਹਾਲਾਤ ਤੰਗ ਵੀ ਆਉਂਦੇ ਰਹੇ, ਕਈ ਵਾਰ ਘਰ ਦੇ ਵਿੱਚ ਗਰੀਬੀ ਵੀ ਪੈਰ ਪਾਉਂਦੀ ਰਹੀ, ਪਰ ਭਾਈ ਅਤਰ ਸਿੰਘ ਦੇ ਘਰੋਂ ਕਦੇ ਵੀ ਉਹ ਘੋੜੀ ਖੁੱਲੀ ਨਹੀਂ। ਜਿੰਨਾ ਚਿਰ ਇਸ ਦੁਨੀਆ ਦੇ ਉੱਤੇ ਭਾਈ ਅਤਰ ਸਿੰਘ ਜਿਉਂਦਾ ਰਿਹਾ, ਉਨਾ ਚਿਰ ਉਸ ਦੇ ਘਰ ਦੇ ਵਿੱਚ ਘੋੜੀ ਮੌਜੂਦ ਰਹੀ ਤੇ ਜਿੱਦਣ ਉਹ ਆਪਣੇ ਸੰਸਾਰ ਦੇ ਉੱਤੋਂ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਕੇ ਅਕਾਲ ਚਲਾਣਾ ਕਰ ਗਿਆ, ਉਸ ਤੋਂ ਬਾਅਦ ਉਸ ਦੇ ਘਰ ਵਿੱਚ ਘੋੜੀ ਨਾ ਰਹੀ, ਘੋੜੀ ਖੁੱਲ ਗਈ। ਪਾਤਸ਼ਾਹ ਦੇ ਕੀਤੇ ਹੋਏ ਬਚਨ ਕਦੇ ਵੀ ਨਿਅਰਥੇ ਨਹੀਂ ਸੀ ਜਾ ਸਕਦੇ, ਕਦੇ ਵੀ ਖਾਲੀ ਨਹੀਂ ਸੀ ਜਾ ਸਕਦੇ। ਇੱਕ ਦਿਨ ਦੀ ਗੱਲ ਹੈ ਕਿ ਬਿਸ਼ੰਬਰ, ਮੰਗਲ ਤੇ ਕਰਮ ਸਿਉਂ ਘਾਹ ਖੋਤਣ ਲਈ ਜਾਂਦੇ ਨੇ। ਘਾਹ ਖੋਤਣ ਲਈ ਜਾਣ ਲੱਗੇ ਮਨ ਦੇ ਵਿੱਚ ਵਿਚਾਰ ਕਰਕੇ ਆਪਸ ਵਿੱਚ ਹੀ ਸਲਾਹ ਕਰਦੇ ਨੇ ਕਿ ਕਿਉਂ ਨਾ ਸਰਕੂਲਾ ਵਾਲੇ ਖੂਹ ਦੇ ਉੱਤੇ ਘਾਹ ਖੋਤਣ ਵਾਸਤੇ ਜਾਈਏ। ਸਰਕੂਲੇ ਵਾਲੇ ਖੂਹ ਦੇ ਉੱਤੇ ਭਗਵਾਨ ਦਾਸ ਜੀ ਬੈਠੇ ਹੋਏ ਨੇ, ਆਪਾਂ ਨਾਲੇ ਤਾਂ ਘਾਹ ਖੋਤ ਕੇ ਲੈ ਆਵਾਂਗੇ, ਨਾਲੇ ਭਗਵਾਨ ਦਾਸ ਦੇ ਦਰਸ਼ਨ ਕਰ ਆਵਾਂਗੇ। ਮਨ ਦੇ ਵਿੱਚ ਵਿਚਾਰ ਕਰਕੇ ਜਾਂਦੇ ਨੇ ਜਿੱਥੇ ਰਾਜਾ ਸਾਹਿਬ ਜੀ ਬੈਠ ਕੇ ਚੌਂਕੜਾ ਲਾ ਕੇ ਪ੍ਰਮਾਤਮਾ ਦੀ ਬੰਦਗੀ ਕਰ ਰਹੇ ਨੇ। ਜਿਵੇਂ ਹੀ ਜਾ ਕੇ ਰਾਜਾ ਸਾਹਿਬ ਜੀ ਨੂੰ ਨਮਸਕਾਰ ਕਰਦੇ ਨੇ ਤਾਂ ਪਾਤਸ਼ਾਹ ਬਿਸ਼ੰਬਰ ਨੂੰ ਪੁੱਠਾ ਲੰਮਾ ਪਾ ਲੈਂਦੇ ਨੇ ਤੇ ਜਿਹੜੇ ਨਾਲ ਗਏ ਨੇ ਦੋ, ਕਰਮ ਸਿੰਘ ਤੇ ਮੰਗਲ ਸਿੰਘ, ਉਹਨਾਂ ਦੇ ਕੰਨ ਫੜਾ ਲੈਂਦੇ ਨੇ। ਛਿਟੀ ਫੜ ਕੇ ਤਿੰਨਾਂ ਦੀ ਚੰਗੀ ਤਰ੍ਹਾਂ ਭੁਗਤ ਸਵਾਰਦੇ ਨੇ ਤੇ ਕਹਿੰਦੇ ਨੇ ਕਿ ਮੁੜ ਕੇ ਕਹੋਗੇ ਸਾਨੂੰ ਭਗਵਾਨ ਦਾਸ? ਭਗਵਾਨ ਦਾਸ ਕਹਿਣ ਦਾ ਬਹੁਤ ਹੀ ਗੁੱਸਾ ਕਰਦੇ ਹੁੰਦੇ ਸਨ ਮਹਾਰਾਜ। ਕਹਿੰਦੇ ਅਸੀਂ ਤਾਂ ਜੰਮੂ ਵਾਲੇ ਰਾਜੇ ਆ, ਸਾਨੂੰ ਰਾਜਾ ਸਾਹਿਬ ਆਖ ਕੇ ਬੁਲਾਓ, ਸਾਨੂੰ ਭਗਵਾਨ ਦਾਸ ਨਹੀਂ ਕਹਿਣਾ। ਤਿੰਨੇ ਇੱਕਦਮ ਹੈਰਾਨ ਹੋ ਗਏ ਕਿ ਸਾਡੇ ਮਨ ਦੇ ਵਿੱਚ ਜੋ ਵਿਚਾਰ ਚੱਲ ਰਹੀ ਸੀ, ਉਹ ਰਾਜਾ ਸਾਹਿਬ ਜੀ ਨੇ ਕਿਵੇਂ ਬੁੱਝ ਲਈ। ਤਿੰਨੇ ਮਾਫੀਆਂ ਮੰਗਣ ਲੱਗੇ, ਮਿੰਨਤਾਂ ਕਰਨ ਲੱਗੇ, ਤਰਲੇ ਕਰਨ ਲੱਗੇ ਕਿ ਪਾਤਸ਼ਾਹ ਸਾਨੂੰ ਬਖਸ਼ ਦਿਓ, ਸਾਡੇ ਕੋਲ ਅਣਜਾਣ ਪੁਣੇ ਦੇ ਵਿੱਚ ਤੁਹਾਨੂੰ ਭਗਵਾਨ ਦਾਸ ਕਿਹਾ ਗਿਆ, ਅਸੀਂ ਅੱਗੋਂ ਤੁਹਾਨੂੰ ਭਗਵਾਨ ਦਾਸ ਨਹੀਂ ਕਹਾਂਗੇ, ਰਾਜਾ ਸਾਹਿਬ ਆਖ ਕੇ ਸੰਬੋਧਨ ਕਰਾਂਗੇ। ਪਾਤਸ਼ਾਹ ਨੇ ਤਿੰਨਾਂ ਨੂੰ ਬਖਸ਼ ਦਿੱਤਾ ਤੇ ਕਿਹਾ, ਜਾ ਘਾਹ ਖੋਤ ਲਓ। ਇਸ ਤਰ੍ਹਾਂ ਦੀ ਤਬੀਅਤ ਦੇ ਮਾਲਕ ਸਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ। ਇੱਕ ਸੈਕਿੰਡ ਵਿੱਚ ਮਨ ਦੀ ਗੱਲ ਬੁੱਝ ਲੈਂਦੇ ਸਨ ਤੇ ਜੋ ਵੀ ਮਨੋਕਾਮਨਾ ਤੁਸੀਂ ਲੈ ਕੇ ਰਾਜਾ ਸਾਹਿਬ ਜੀ ਦੇ ਸਨਮੁਖ ਹਾਜ਼ਰ ਹੁੰਦੇ ਸੀ, ਉਹ ਪੂਰੀ ਹੋ ਜਾਂਦੀ ਸੀ। ਅੱਜ ਵੀ ਐਸਾ ਹੀ ਹੈ। ਰਾਜਾ ਸਾਹਿਬ ਜੀ ਦੇ ਵਰਸੋਏ ਹੋਏ ਕਿਸੇ ਵੀ ਤੀਰਥ ਸਥਾਨ ਤੇ ਜਾ ਕੇ ਤੁਸੀਂ ਸੁੱਚਮਤਾ ਦੇ ਨਾਲ ਆਪਣੇ ਮਨ ਨੂੰ ਸੁੱਚਾ ਰੱਖ ਕੇ ਨੇਕ ਮਨੋਕਾਮਨਾ ਲੈ ਕੇ ਜਾਂਦੇ ਹੋ ਤਾਂ ਮਹਾਰਾਜ ਤੁਹਾਡੀ ਖਾਲੀ ਝੋਲੀ ਨੂੰ ਭਰ ਦਿੰਦੇ ਨੇ। ਅੱਜ ਦੇ ਐਪੀਸੋਡ ਦੀ ਇੱਥੇ ਹੀ ਸਮਾਪਤੀ ਹੈ। ਆਉਣ ਵਾਲੇ ਸਮੇਂ ਵਿੱਚ ਅਗਲਾ ਐਪੀਸੋਡ ਲੈ ਕੇ ਤੇ ਰਾਜਾ ਸਾਹਿਬ ਜੀ ਦੀ ਜੀਵਨੀ ਦਾ ਕੋਈ ਹੋਰ ਕਿੱਸਾ ਲੈ ਕੇ ਆਪ ਜੀ ਦੇ ਸਨਮੁਖ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।